ਕਲੇਰ ਨੂੰ ਮਿਲੀ ਹੈ ਧਮਕੀ ਦਾ ਮਾਮਲਾ, ਜਿੱਥੇ ਕਿ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਦਰਜ ਕੀਤੀ ਗਈ ਡੀਡੀਆਰ। ਸੋ ਪੰਜਾਬ ਸਰਕਾਰ ਨੇ ਜਤਿੰਦਰ ਭੰਗੂ ਦੇ ਖਿਲਾਫ ਦਰਜ ਕੀਤੀ ਹੈ ਡੀਡੀਆਰ, ਪਰ ਬਣਿਆ ਬਣਾਇਆ ਸਿਰਫ ਧਮਕੀ ਦੇਣ ਦਾ ਮਾਮਲਾ। ਹਾਈ ਕੋਰਟ ਨੇ ਲਗਾਈ ਹੈ ਫਟਕਾਰ, ਕਿਉਂ ਨਾ ਮਾਮਲਾ ਕੇਂਦਰੀ ਜਾਂਚ ਏਜੰਸੀਆਂ ਨੂੰ ਸੌਂਪਿਆ ਜਾਵੇ, ਇਹ ਸਿਰਫ ਧਮਕੀ ਦੇਣ ਦਾ ਮਾਮਲਾ ਕਿਵੇਂ ਹੈ? ਪੰਜਾਬ ਸਰਕਾਰ ਨੇ ਦੱਸਿਆ ਕਿ ਪੰਜ ਜੁਲਾਈ ਨੂੰ ਦਰਜ ਕੀਤੀ ਗਈ ਹੈ ਡੀਡੀਆਰ ਤੇ ਜਾਂਚ ਜਾਰੀ ਹੈ।
ਦੇਖੋ, ਇਹ ਮਸਲਾ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ, ਜਦੋਂ ਮੰਡੀ ਬੋਰਡ ਦੇ ਇੰਜੀਨੀਅਰ ਇਨ ਚੀਫ ਜਤਿੰਦਰ ਸਿੰਘ ਭੰਗੂ ਨੇ ਕਾਲ ਕਰਕੇ ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀਆਂ ਦਿੱਤੀਆਂ ਸੀ, ਜਿਸ ਦੀ ਅਸੀਂ ਕੰਪਲੇਂਟ ਪੰਜਾਬ ਪੁਲਿਸ ਨੂੰ ਵੀ ਦਿੱਤੀ ਸੀ, ਪਰ ਉਹਨਾਂ ਨੇ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਬਾਰਾਂ ਮਈ ਨੂੰ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਸ ਦੀ ਸੁਣਵਾਈ ਹੋਈ। ਉਸ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਕੋਰਟ ਨੇ ਉਹਨਾਂ ਨੂੰ ਰਿਪਲਾਈ ਫਾਈਲ ਕਰਨ ਦਾ ਆਰਡਰ ਕੀਤਾ ਸੀ, ਪਰ ਉਹਨਾਂ ਨੇ ਰਿਪਲਾਈ ਨਹੀਂ ਫਾਈਲ ਕੀਤਾ। ਉਸ ਦੀ ਸੁਣਵਾਈ ਅੱਜ ਹੋਈ। ਅੱਜ ਜਦੋਂ ਸੁਣਵਾਈ ਹੋਈ ਤਾਂ ਪੰਜਾਬ ਸਰਕਾਰ ਨੇ ਆ ਕੇ ਕਿਹਾ ਜੀ ਅਸੀਂ ਇੱਕ ਡੀਡੀਆਰ ਦਰਜ ਕਰ ਲਈ ਆ, ਕੱਲੀ ਡੀਡੀਆਰ, ਤੇ ਇਹ ਮੈਟਰ ਇਨਵੈਸਟੀਗੇਟ ਹੋਣਾ ਬਣਦਾ, ਕੱਲੀ ਧਮਕੀ ਦਾ ਮੈਟਰ ਆ। ਤਾਂ ਆਨਰੇਬਲ ਕੋਰਟ ਨੇ ਬੜੀ ਹੈਰਾਨੀ ਪ੍ਰਗਟ ਕੀਤੀ, ਨਾਲੇ ਹੱਸੇ ਵੀ ਇਹ ਧਮਕੀ ਦਾ ਹੀ ਮਸਲਾ, ਹੋਰ ਕੋਈ ਮਸਲਾ ਨਹੀਂ, ਜਿਹੜੇ ਪੰਜਾਹ ਬੰਦੇ ਮਾਰਨ ਦੀ ਗੱਲ ਹੋ ਰਹੀ ਆ ਕੋਈ ਮਸਲਾ ਨਹੀਂ। ਤਾਂ ਉਹਨਾਂ ਨੇ ਕਿਹਾ ਜੀ ਇਹ ਇਹ ਮਸਲਾ ਸੈਂਟਰਲ ਏਜੰਸੀ ਨੂੰ ਕਿਉਂ ਨਾ ਦਿੱਤਾ ਜਾਵੇ, ਐਨਆਈਏ ਨੂੰ, ਕਿਉਂਕਿ ਇਹ ਸੀਰੀਅਸ ਮਸਲਾ, ਇਸ ਦੀ ਇਨਵੈਸਟੀਗੇਸ਼ਨ ਇੰਡੀਪੈਂਡੈਂਟ ਏਜੰਸੀ ਕਰੇ। ਉਸ ਤੋਂ ਬਾਅਦ ਉਹ ਸਾਨੂੰ ਆਰਡਰ ਹੋਇਆ ਐਨਆਈਏ ਨੂੰ ਪਾਰਟੀ ਬਣਾਉਣ ਦਾ। ਅਸੀਂ ਹੁਣ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਐਨਆਈਏ ਨੂੰ ਪਾਰਟੀ ਬਣਾਉਣ ਦੀ, ਤੇ ਇਸ ਦੀ ਨੈਕਸਟ ਡੇਟ ਸੱਤ ਅਗਸਤ ਦੋ ਹਜ਼ਾਰ ਪੱਚੀ ਰੱਖੀ।